ਸੁਖਵੰਤ ਸਿੰਘ ਧੀਮਾਨ ਜੀ ਹੁਣਾਂ ਦੀ ਲਿਖਤ ਮਾਂ ਦੀ ਨਸੀਹਤ। ਮੈਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਲੁਧਿਆਣਾ ਤੋਂ ਇਲੈਕਟ੍ਰੀਕਲ ਦੀ ਡਿਗਰੀ ਪਾਸ ਕੀਤੀ ਹੀ ਸੀ ਕਿ ਬਿਜਲੀ ਬੋਰਡ 'ਚ ਮੈਨੂੰ ਜੂਨੀਅਰ ਇੰਜੀਨੀਅਰ ਦੀ ਸਰਕਾਰੀ ਪੱਕੀ ਨੌਕਰੀ ਮਿਲ ਗਈ। ਮੈਂ ਰੱਬ ਦਾ ਲੱਖ ਲੱਖ ਸ਼ੁਕਰਾਨਾ ਕੀਤਾ, ਕਿਉਂਕਿ ਮੈਨੂੰ ਇੱਕ ਦਿਨ ਵੀ ਵਿਹਲੇ ਨਹੀਂ ਰਹਿਣਾ ਪਿਆ। ਪਹਿਲੇ ਦਿਨ ਡਿਊਟੀ 'ਤੇ ਜਾਣ ਤੋਂ ਪਹਿਲਾਂ ਮੈਂ ਆਪਣੇ ਮਾਤਾ-ਪਿਤਾ ਤੋਂ ਅਸ਼ੀਰਵਾਦ ਲਿਆ ਤਾਂ ਮੇਰੀ ਮਾਤਾ ਜੀ ਨੇ ਸਿੱਧ ਸੁਭਾਅ ਕਿਹਾ, "ਸੁਖਵੰਤ ਪੁੱਤ, ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਕਰਨੀ ਹੈ। ਜੇਕਰ ਕਿਸੇ ਤੋਂ ਰਿਸ਼ਵਤ ਲਈ ਤਾਂ ਮੈਂ ਸਮਝਾਂਗੀ ਕਿ ਤੂੰ ਮੇਰਾ ਦੁੱਧ ਨਹੀਂ, ਲਹੂ ਪੀਤਾ।" ਮਾਤਾ ਦੀ ਗੱਲ ਪੱਲੇ ਬੰਨ੍ਹ ਕੇ ਮੈਂ ਆਪਣੀ ਡਿਊਟੀ ਸ਼ੁਰੂ ਕਰ ਦਿੱਤੀ। 15 ਕੁ ਦਿਨ ਕੰਮ ਸਿੱਖਦੇ ਸਿਖਾਉਂਦੇ ਲੰਘ ਗਏ। ਉਸ ਵੇਲੇ ਮੇਰੀ ਉਮਰ ਸਾਢੇ ਕੁ 22 ਸਾਲ ਦੀ ਸੀ। ਮੈਂ ਕਾਲਜ ਦੇ ਕਲਾਸਰੂਮ ਵਿੱਚੋਂ ਨਿਕਲ ਕੇ ਸਿੱਧਾ ਇੱਕ ਪਬਲਿਕ ਅਦਾਰੇ ਵਿੱਚ ਆ ਗਿਆ ਸਾਂ। ਮੈਂ ਜ਼ਿੰਦਗੀ 'ਚ ਕਦੀ ਬਿਜਲੀ ਬੋਰਡ ਦੇ ਦਫ਼ਤਰ ਨਹੀਂ ਗਿਆ। ਮੈਨੂੰ ਸਰਕਾਰੀ ਕੰਮ ਕਰਨ ਅਤੇ ਕਰਾਉਣ ਦਾ ਕੋਈ ਵੀ ਤਜਰਬਾ ਨਹੀਂ ਸੀ। ਮੈਂ ਸਰਕਾਰੀ ਨੌਕਰੀ ਨੂੰ ਬੜੀ ਸੌਖੀ ਸਮਝਦਾ ਸੀ, ਪਰ ਇੱਥੇ ਆ ਕੇ ਦੇਖਿਆ ਕਿ ਅਸਲ ਕਹਾਣੀ ਤਾਂ ਕੁਝ ਹੋਰ ਹੀ ਹੈ। ਮੈਨੂੰ ਸਿਸਟਮ ਦੀ ਕੋਈ ਸਮਝ ਨਹੀਂ ਸੀ। ਸਿੱਧ ਸੁਭਾਅ ਜਿਵੇਂ ਵੀ ਕਿਸੇ ਦਾ ਕੰਮ ਕਰਨਾ ਹੁੰਦਾ ਸੀ, ਝੱਟ ਕਰ ਦਿੰਦਾ ਸੀ। ਕਿਸੇ ਦਾ ਕੰਮ ਲਟਕਾਉਣਾ ਨਾ ਉਦੋਂ ਆਉਂਦਾ ਸੀ ਤੇ ਨਾ ਹੀ ਹੁਣ ਤੱਕ ਸਿੱਖਿਆ। ਮੇਰੀ ਨਵੀਂ ਨੌਕਰੀ ਇਸੇ ਤਰ੍ਹਾਂ ਤਰ੍ਹਾਂ ਚੱਲਦੀ ਰਹੀ ਕਿ ਮੈਨੂੰ ਕੁਝ ਔਕੜਾਂ ਆਉਣੀਆਂ ਸ਼ੁਰੂ ਹੋ ਗਈਆਂ। ਕੰਮ ਕਰਦੇ ਹੋਏ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਮੈਂ ਕਿਸੇ ਸਿਸਟਮ 'ਚ ਅੜਿੱਕਾ ਬਣ ਗਿਆ ਹੋਵਾਂ। ਇੰਨਾ ਜ਼ਿਆਦਾ ਰਾਜਸੀ ਤੇ ਉੱਚ ਅਧਿਕਾਰੀਆਂ ਦੇ ਦਬਾਅ ਕਾਰਨ ਮੈਂ ਬਹੁਤ ਪਰੇਸ਼ਾਨ ਰਹਿਣ ਲੱਗਾ। ਅਫਸਰ ਮੈਨੂੰ ਰਾਜਸੀ ਲੋਕਾਂ ਮੂਹਰੇ ਝੁਕਣ ਲਈ ਮਜਬੂਰ ਕਰਦੇ, ਪਰ ਮੈਂ ਅੜਿਆ ਰਹਿੰਦਾ। ਗਲਤ ਕੰਮ ਜਮਾਂ ਵੀ ਬਰਦਾਸ਼ਤ ਨਾ ਕਰਦਾ। ਇੱਥੇ ਸਕੂਲੀ ਕਾਲਜੀ ਵਿੱਦਿਆ ਤੇ ਮਾਤਾ-ਪਿਤਾ ਨੇ ਜੋ ਸਿਖਾਇਆ ਸੀ, ਸਭ ਉਸ ਤੋਂ ਉਲਟ ਵਾਪਰ ਰਿਹਾ ਸੀ। ਕਈ ਵਾਰ ਮੈਂ ਬਿਲਕੁਲ ਇਕੱਲਾ ਰਹਿ ਜਾਂਦਾ। ਮੇਰੀ ਉਮਰ ਦਾ ਕੋਈ ਵੀ ਮੁਲਾਜ਼ਮ ਦਫ਼ਤਰ ਵਿੱਚ ਨਹੀਂ ਸੀ। ਮੈਨੂੰ ਰਿਸ਼ਵਤ ਲੈਣ ਦੇਣ 'ਚ ਕਈ ਵਾਰ ਬਹੁਤ ਮਜਬੂਰ ਕੀਤਾ ਜਾਂਦਾ, ਪਰ ਮੈਂ ਆਪਣੀ ਜਿੱਦ 'ਤੇ ਅੜਿਆ ਰਹਿੰਦਾ ਕਿ ਜੋ ਮਰਜ਼ੀ ਹੋ ਜਾਵੇ, ਰਿਸ਼ਵਤ ਨਹੀਂ ਲੈਣੀ। ਮੈਂ ਮਨ 'ਚ ਧਾਰਿਆ ਹੋਇਆ ਸੀ ਕਿ ਚਾਹੇ ਕਿੰਨੀ ਵੀ ਗਰੀਬੀ ਆ ਜਾਵੇ, ਪਾਟੇ ਕੱਪੜੇ ਪਾਉਣੇ ਮਨਜ਼ੂਰ, ਧਰਤੀ 'ਤੇ ਸੌਣਾ ਮਨਜ਼ੂਰ, ਪਰ ਕਿਸੇ ਦਾ ਹੱਕ ਮਾਰ ਕੇ ਆਪਣਾ ਢਿੱਡ ਨਹੀਂ ਭਰਨਾ। ਖੈਰ, ਸੌਖਾ ਸਮਾਂ ਜ਼ਿਆਦਾ ਨਹੀਂ ਚੱਲਿਆ। ਮੈਂ ਦੁਖੀ ਹੋ ਕੇ ਇੱਕ ਦਿਨ ਘਰ ਆਇਆ ਤੇ ਮਾਤਾ-ਪਿਤਾ ਨੂੰ ਕਹਿ ਦਿੱਤਾ ਕਿ ਬਸ ਬਹੁਤ ਹੋ ਗਿਆ, ਹੁਣ ਨਹੀਂ ਮੇਰੇ ਕੋਲੋਂ ਹੋਰ ਸਰਕਾਰੀ ਨੌਕਰੀ ਹੋਣੀ। ਮੈਂ ਕਰਪਟ ਸਿਸਟਮ ਤੋਂ ਬਹੁਤ ਦੁਖੀ ਹੋ ਚੁੱਕਾ ਸੀ। ਮੈਂ ਮਨ ਬਣਾ ਲਿਆ, ਜਾਂ ਤਾਂ ਦੇਸ਼ ਛੱਡ ਬਾਹਰਲੇ ਮੁਲਕ ਜਾਵਾਂਗਾ ਜਾਂ ਫਿਰ ਅੱਗੇ ਪੜ੍ਹਾਈ ਕਰਾਂਗਾ, ਪਰ ਬਿਜਲੀ ਬੋਰਡ ਵਿੱਚ ਹੋਰ ਨੌਕਰੀ ਨਹੀਂ ਕਰਨੀ।
ਅਗਲੇ ਦਿਨ ਮੈਂ ਡਿਊਟੀ 'ਤੇ ਨਾ ਗਿਆ। ਉਸੇ ਦਿਨ ਸ਼ਾਮ ਨੂੰ ਮੈਂ ਤੇ ਮੇਰੇ ਪਿਤਾ ਜੀ ਜਦੋਂ ਇਕੱਠੇ ਬੈਠੇ ਰੋਟੀ ਖਾ ਰਹੇ ਸਾਂ ਤਾਂ ਮੇਰੇ ਪਿਤਾ ਜੀ ਨੇ ਮੈਨੂੰ ਕਿਹਾ, ਸੁਖਵੰਤ, ਤੈਨੂੰ ਯਾਦ ਹੈ ਮੈਂ ਤੈਨੂੰ ਛੋਟੇ ਹੁੰਦੇ ਨੂੰ ਸਾਹਿਬਜ਼ਾਦਿਆਂ ਦੀਆਂ ਕਹਾਣੀਆਂ ਸੁਣਾਉਂਦਾ ਹੁੰਦਾ ਸੀ? ਯਾਦ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਚਮਕੌਰ ਦੀ ਗੜ੍ਹੀ ਵਿੱਚੋਂ ਦੁਸ਼ਮਣ ਨਾਲ ਲੜਾਈ ਕਰਨ ਲਈ ਬਾਹਰ ਭੇਜਣ ਤੋਂ ਪਹਿਲਾਂ ਕਿਹਾ ਸੀ ਕਿ ਮੈਦਾਨ ਛੱਡ ਕੇ ਵਾਪਸ ਨਹੀਂ ਆਉਣਾ, ਚਾਹੇ ਜੋ ਮਰਜ਼ੀ ਹੋ ਜਾਵੇ। ਮੇਰਾ ਜਵਾਬ ਉਡੀਕੇ ਬਗੈਰ ਪਿਤਾ ਜੀ ਅਗਾਂਹ ਬੋਲੇ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਤਾਂ ਡਰ ਕੇ ਮੈਦਾਨ ਛੱਡ ਕੇ ਘਰ ਵਾਪਸ ਆ ਗਿਆ। ਉੱਥੇ ਲੜ ਮਰ, ਚਾਹੇ ਕੁਝ ਵੀ ਕਰ, ਪਰ ਡਰ ਕੇ ਮੈਦਾਨ ਛੱਡ ਕੇ ਕਿਉਂ ਭੱਜ ਆਇਆ? ਪਿਤਾ ਜੀ ਦੇ ਇਹ ਬੋਲ ਸੁਣ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ। ਰੋਟੀ ਦੀ ਬੁਰਕੀ ਮੇਰੇ ਹਲਕ 'ਚ ਰੁਕ ਗਈ। ਮੈਂ ਪਾਣੀ ਦਾ ਘੁੱਟ ਭਰ ਕੇ ਰੋਟੀ ਗਲੇ ਤੋਂ ਹੇਠਾਂ ਕੀਤੀ। ਮੇਰੀ ਸਾਰੀ ਚਿੰਤਾ ਮੁੱਕ ਗਈ। ਇੱਦਾਂ ਲੱਗਦਾ ਸੀ ਜਿਵੇਂ ਮੇਰੇ ਦਿਮਾਗ ਤੋਂ ਕੋਈ ਵਜ਼ਨ ਲਹਿ ਗਿਆ ਹੋਵੇ। ਨਾਲ ਹੀ ਇੱਕ ਹੋਰ ਗੱਲ ਮੇਰੇ ਪਿਤਾ ਜੀ ਨੇ ਕਹਿ ਦਿੱਤੀ, ਪੁੱਤਰਾ, ਜੇ ਨੌਕਰੀ ਛੱਡਣੀ ਹੀ ਹੈ ਤਾਂ ਦੋ ਚਾਰ ਬੇਈਮਾਨਾਂ ਦੀ ਨੌਕਰੀ ਛੁਡਾ ਕੇ ਨੌਕਰੀ ਛੱਡ ਕੇ ਘਰ ਆਵੀਂ। ਮੈਂ ਸਮਝੂੰਗਾ ਮੇਰਾ ਪੁੱਤ ਕੁਝ ਕਰਕੇ ਆਇਆ। ਇਸ ਗੱਲ ਨੇ ਮੇਰੀ ਆਤਮਾ ਹੀ ਝੰਜੋੜ ਦਿੱਤੀ। ਮੈਂ ਸਵੇਰ ਹੋਣ ਦੀ ਉਡੀਕ ਕਰਨ ਲੱਗਾ। ਸਾਰੀ ਰਾਤ ਉਸਲ ਵੱਟੇ ਲੈਂਦੇ ਲੰਘ ਗਈ। ਸਵੇਰ ਹੋਈ ਤਾਂ ਤਿਆਰ ਹੋ ਕੇ ਅਤੇ ਗੁਰੂ ਗੋਬਿੰਦ ਸਿੰਘ, ਭਗਤ ਸਿੰਘ ਵਰਗੇ ਯੋਧਿਆਂ ਨੂੰ ਮਨ 'ਚ ਧਾਰ ਕੇ ਮੈਂ ਆਪਣੀ ਡਿਊਟੀ ਸ਼ੁਰੂ ਕਰ ਦਿੱਤੀ। ਬਸ ਫੇਰ ਕੀ ਸੀ, ਆਪਣੇ ਵੱਲੋਂ ਕੰਮ ਪੂਰੀ ਤਨਦੇਹੀ, ਹਿੰਮਤ ਤੇ ਇਮਾਨਦਾਰੀ ਨਾਲ ਕਰਨ ਲੱਗਾ। ਵੱਡੇ ਅਫਸਰਾਂ ਨੂੰ ਮੈਂ ਪਿਆਰ ਨਾਲ ਬੇਨਤੀ ਕਰ ਦਿੰਦਾ ਕਿ ਮੈਨੂੰ ਰਿਸ਼ਵਤ ਵਾਲੇ ਪਾਸੇ ਨਾ ਤੋਰੋ, ਮੈਂ ਕਿਸੇ ਦੀ ਜੇਬ ਨਹੀਂ ਕੱਟਣੀ। ਪਰ ਸਾਡੇ ਦੇਸ਼ ਦਾ ਸਿਸਟਮ ਨਹੀਂ ਸੁਧਰ ਸਕਦਾ। ਮੇਰੇ 'ਤੇ ਬਹੁਤ ਵਾਰੀ ਦਬਾਅ ਬਣਾਇਆ ਜਾਂਦਾ, ਪਰ ਮੈਂ ਵਾਹਿਗੁਰੂ ਦੀ ਕਿਰਪਾ ਤੇ ਮਾਤਾ-ਪਿਤਾ ਦੀਆਂ ਸਿੱਖਿਆਵਾਂ ਕਰਕੇ ਅਡੋਲ ਖੜ੍ਹਾ ਰਹਿੰਦਾ। ਇੱਕ ਦਿਨ ਜਦੋਂ ਪਾਣੀ ਸਿਰ ਤੋਂ ਲੰਘਣ ਲੱਗਾ ਤਾਂ ਮੈਂ ਵੱਡੇ ਅਫਸਰ ਦੇ ਦਫ਼ਤਰ ਗਿਆ ਤੇ ਅੰਦਰੋਂ ਦਰਵਾਜ਼ਾ ਬੰਦ ਕਰਕੇ ਮੈਂ ਉਸ ਅਫਸਰ ਨੂੰ ਕਹਿ ਦਿੱਤਾ, ਸ਼੍ਰੀਮਾਨ ਜੀ, ਮੈਂ ਅਜੇ 22-23 ਸਾਲ ਦਾ ਹਾਂ ਤੇ ਤੁਸੀਂ 55 ਸਾਲ ਤੋਂ ਟੱਪੇ ਪਏ ਹੋ। ਮੈਨੂੰ ਤਾਂ 20 ਨੌਕਰੀਆਂ ਮਿਲ ਜਾਣਗੀਆਂ, ਪਰ ਜੇ ਤੁਹਾਡੀ ਨੌਕਰੀ ਗਈ ਤੁਹਾਨੂੰ ਕਿਸੇ ਨੇ 10 ਰੁਪਏ ਦਿਹਾੜੀ 'ਤੇ ਨਹੀਂ ਰੱਖਣਾ। ਮੈਨੂੰ ਰਿਸ਼ਵਤ ਲੈਣ ਲਈ ਮਜਬੂਰ ਨਾ ਕਰੋ। ਮੈਂ ਨਾ ਰਿਸ਼ਵਤ ਲੈਣੀ ਹੈ ਤੇ ਨਾ ਦੇਣੀ ਹੈ। ਇੰਨਾ ਕਹਿ ਕੇ ਮੈਂ ਉਸ ਅਫਸਰ ਦੇ ਦਫ਼ਤਰ ਵਿੱਚੋਂ ਬਾਹਰ ਆ ਗਿਆ ਅਤੇ ਬੇਖੌਫ ਆਪਣੀ ਡਿਊਟੀ ਕਰਨ ਲੱਗਾ। ਉਸ ਦਿਨ ਤੋਂ ਬਾਅਦ ਰਿਸ਼ਵਤ ਲੈਣ ਦੇਣ ਲਈ ਮੇਰੇ 'ਤੇ ਕੋਈ ਖਾਸ ਦਬਾਅ ਨਹੀਂ ਪਾਇਆ ਗਿਆ, ਪਰੰਤੂ ਫਿਰ ਵੀ ਮੈਨੂੰ ਕਈ ਵਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਰਿਹਾ ਤੇ ਹੁਣ ਵੀ ਸਾਹਮਣਾ ਕਰਦਾ ਰਹਿੰਦਾ। ਜਿਵੇਂ ਕਹਿੰਦੇ ਨੇ ਕਿ ਕਿਸੇ ਵੀ ਚੀਜ਼ ਦਾ ਖਾਤਮਾ ਨਹੀਂ ਹੁੰਦਾ, ਉਸੇ ਤਰ੍ਹਾਂ ਮੈਨੂੰ ਬਿਜਲੀ ਮਹਿਕਮੇ ਵਿੱਚ ਕੰਮ ਕਰਦੇ ਹੋਏ ਕਈ ਬਹੁਤ ਹੀ ਇਮਾਨਦਾਰ ਅਤੇ ਮਿਹਨਤੀ ਅਫਸਰ ਅਤੇ ਮੁਲਾਜ਼ਮ ਮਿਲੇ, ਜਿਨ੍ਹਾਂ ਦੇ ਪਿਆਰ ਅਤੇ ਹਿੰਮਤ ਸਦਕਾ ਮੈਨੂੰ ਇਸ ਮਹਿਕਮੇ ਵਿੱਚ ਵਧੀਆ ਨੌਕਰੀ ਕਰਨ ਦਾ ਬਲ ਮਿਲਿਆ।
ਪਾਵਰਕਾਮ ਇੰਨਾ ਵਧੀਆ ਮਹਿਕਮਾ ਹੈ ਕਿ ਇਸ ਵਿੱਚ ਮੈਂ ਆਪਣੀ ਡਿਊਟੀ ਨੂੰ ਸੱਚੀ ਸੇਵਾ ਸਮਝਦੇ ਹੋਏ ਕਰਦਾ ਹੋਇਆ ਬਹੁਤ ਮਾਣ ਮਹਿਸੂਸ ਕਰਦਾ। ਇੰਨਾ ਮਾਣ ਸਨਮਾਨ ਮਿਲਿਆ ਕਿ ਮੈਨੂੰ ਇਸ ਮਹਿਕਮੇ ਵਿੱਚ ਕੰਮ ਕਰਦੇ ਹੋਏ ਕਿ ਹੋ ਸਕਦਾ ਮੈਂ ਇਸ ਦੇ ਲਾਇਕ ਵੀ ਨਾ ਹੋਵਾਂ। ਇਸ ਅਦਾਰੇ ਵਿੱਚ ਡਿਊਟੀ ਕਰਦੇ ਬਹੁਤ ਸਨਮਾਨ, ਅਵਾਰਡ ਮਿਲੇ, ਤਰੱਕੀਆਂ ਹੋਈਆਂ। ਤਕਰੀਬਨ 19 ਸਾਲ ਹੋ ਗਏ ਮੈਨੂੰ ਸਿਸਟਮ ਵਿੱਚ ਜੂਝਦੇ ਹੋਏ। ਜਦੋਂ ਵੀ ਕਦੇ ਡਿਊਟੀ ਕਰਦੇ ਹੋਏ ਨਿਰਾਸ਼ਤਾ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜਾਂਦਾ ਹੈ, ਤਾਂ ਮਾਤਾ ਪਿਤਾ ਦੀਆਂ ਨਸੀਹਤਾਂ ਅਤੇ ਉਹਨਾਂ ਦੁਆਰਾ ਦਿੱਤੀ ਜਾਂਦੀ ਹਿੰਮਤ ਹਰ ਮੁਸ਼ਕਲ ਵਿੱਚ ਮੈਨੂੰ ਬਾਹਰ ਕੱਢ ਦਿੰਦੀ ਹੈ। ਸੁਖਵੰਤ ਸਿੰਘ ਧੀਮਾਨ ਜੀ ਹੋਰਾਂ ਦੀ ਆਪ ਬੀਤੀ ਮਾਂ ਦੀ ਨਸੀਹਤ ਇੱਥੇ ਹੀ ਸਮਾਪਤ ਹੁੰਦੀ ਹੈ।